Khalsa aid ਵਾਲਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਲੋਕਾਂ ਦੀ ਸੇਵਾ ਕਰਦਿਆਂ ਨੂੰ 26 ਸਾਲ ਹੋ ਗਏ ਆ। ਸਾਨੂੰ ਮਾਂ ਪੁੱਤਾਂ ਤੇ ਬਹੁਤ ਸਹਾਇਤਾ ਕੀਤੀ ਆ। ਅਸੀਂ ਸੁੱਖਾਂ ਭਰੀ ਜ਼ਿੰਦਗੀ ਆਪਣੀ ਜੀ ਰਹੇ ਹਾਂ ਹੁਣ। ਪਹਿਲਾਂ ਵਰਗੀ ਜ਼ਿੰਦਗੀ ਜੀ ਰਹੇ ਹਾਂ ਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਇਹਨਾਂ ਨੂੰ। ਲੋਕੀ ਦਸਵੰਧ ਦਿੰਦੇ ਰਹਿਣ ਤੇ ਲੋਕਾਂ ਦੀ ਸੇਵਾ ਕਰਦੇ ਰਹਿਣ।
ਮਾਤਾ ਦਾ ਐਕਸੀਡੈਂਟ ਹੋਇਆ ਸੀ ਤੇ ਮੈਂ ਵੀ ਮੰਜੇ ਤੇ ਬਿਮਾਰ ਪਿਆ ਸੀ। ਮੈਨੂੰ ਇਨਫੈਕਸ਼ਨ ਹੋ ਗਈ ਸੀ ਤੇ ਮਾਤਾ ਦਾ ਮਤਲਬ ਇਲਾਜ ਚੱਲਦਾ ਪਿਆ ਸੀ। ਮੈਂ ਦਵਾਈ ਪਹਿਲਾਂ ਇੱਦਾਂ ਲੋਕਲ ਹੀ ਲੈਂਦੇ ਰਹੇ ਹਾਂ ਜੀ ਤੇ ਫਰਕ ਨਹੀਂ ਸੀ ਪੈਂਦਾ। ਬਹੁਤ ਜ਼ਿਆਦਾ ਕੰਮ ਵੱਧ ਗਿਆ ਇਸ ਸਰੀਰ ਦਾ, ਮਤਲਬ ਜ਼ਿਆਦਾ ਪ੍ਰੋਬਲਮ ਹੋ ਗਈ। ਫਿਰ ਮਾਤਾ ਦੇ ਜਿੱਥੋਂ ਇਲਾਜ ਹੋਣ ਡਿਆ ਸੀ, khalsa aid ਵਾਲਿਆਂ ਕਰਾਇਆ ਸੀ। ਫਿਰ ਉਹਨਾਂ ਨੂੰ ਵੀ ਕਿਹਾ ਸੀ ਵੀ ਗਾਂਹ ਮੇਰਾ ਇਲਾਜ ਦਾ ਵੀ। ਫਿਰ ਚੰਗੇ ਹਸਪਤਾਲ 'ਚ ਗਏ ਅਸੀਂ, ਫਿਰ ਉੱਥੋਂ ਜਾ ਕੇ ਮੇਰਾ ਇਲਾਜ ਸਹੀ ਹੋਇਆ। ਮੇਰੀ 1,20,000 ਦੀ ਸਹਾਇਤਾ ਹੋਈ। ਕੁੱਲ ਮਿਲਾ ਕੇ ਸਾਡੀ ਮੇਰੀ ਤੇ ਮੇਰੀ ਮੰਮੀ ਦੀ ਹੋਈ ਸੀ ਮਤਲਬ 2,46,000 ਦੀ ਸਹਾਇਤਾ।